ਸਰਪੰਚ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਮੈਨੂੰ ਤੁਸੀਂ ਆਪਣਾ ਨਾਮ ਦੱਸੋ ਤੇ ਪਿੰਡ ਦਾ ਨਾਮ ਦੱਸੋ।
ਸਰਪੰਚ ਸ਼ਿਵਰਾਜ ਸਿੰਘ, ਅਗਵਾੜ ਲੋਪੋਂ ਖੁਰਦ।
ਸਰਪੰਚ ਸਾਹਿਬ, ਅੱਜ ਜਿਹੜੇ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਗਈ ਆ ਨਸ਼ਾ ਯੁੱਧ ਵਿਰੁੱਧ, ਠੀਕ ਹੈ, ਉਸ ਦੇ ਵਿੱਚ ਤੁਹਾਡੇ ਪਿੰਡ ਦੀ ਅੱਜ ਲਿਸਟ ਵਿੱਚ ਨਾਮ ਸੀਗਾ, ਤੁਹਾਡੇ ਪਿੰਡ ਪਹੁੰਚੇ ਆ। ਜਿਨ੍ਹਾਂ ਨੇ ਆਉਣਾ ਸੀ ਪਰ ਉਹ ਤੇ ਨਹੀਂ ਆਏ, ਉਹਨਾਂ ਦੇ ਸਹਿਯੋਗੀ ਆਏ, ਨਾ ਕੋਈ ਡਿਪਾਰਟਮੈਂਟ ਦਾ ਬੰਦਾ ਸੀ ਨਾਲ, ਨਾ ਕਿਸੇ ਹੋਰ ਦਾ ਬੰਦਾ ਸੀ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਸੰਬੰਧ ਵਿੱਚ?
ਪਹਿਲੀ ਗੱਲ ਤਾਂ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਮੇਰੇ ਪਿੰਡ ਵਿੱਚ ਕੋਈ ਨਸ਼ਾ ਨਹੀਂ ਹੈ। ਇਹ ਮੈਂ ਦਾਅਵੇ ਨਾਲ ਗੱਲ ਕਹਿਣਾ। ਸਾਡੀਆਂ ਅੱਗੇ ਮੀਟਿੰਗਾਂ ਹੋ ਚੁੱਕੀਆਂ ਨੇ। ਸਾਡੇ ਪਿੰਡ 'ਚ ਐਸਐਸਪੀ ਸਾਹਿਬ ਵੀ ਆਏ ਨੇ, ਡਿਪਟੀ ਸਾਹਿਬ ਵੀ ਆਏ ਨੇ, ਸਾਰੀ ਸਾਡੀ ਪੁਲਿਸ ਫੋਰਸ ਵੀ ਕਈ ਵਾਰ ਆ ਚੁੱਕੀ ਹੈ ਮੀਟਿੰਗ ਕਰਨ ਵਾਸਤੇ। ਪਰ ਸਾਡਾ ਇੱਕੋ ਇੱਕ ਪਿੰਡ ਆ ਜੀ, ਧੰਨ ਧੰਨ ਬਾਬਾ ਆਨੰਦ ਸਿੰਘ ਜੀ ਦੀ ਨਗਰੀ 'ਚ ਵਸਿਆ ਅਗਵਾੜ ਲੋਪੋਂ ਖੁਰਦ, ਜਿਸ ਪਿੰਡ ਵਿੱਚ ਕੋਈ ਨਸ਼ਾ ਹੈ ਹੀ ਨਹੀਂ ਚਿੱਟੇ ਦਾ, ਇੱਕ ਵੀ ਨਸ਼ੇ ਦਾ ਵਿਅਕਤੀ ਨਹੀਂ। ਨਾ ਸਾਡੇ ਪਿੰਡ 'ਚ ਕੋਈ ਇਹੋ ਜਿਹਾ ਕੋਈ ਨਸ਼ਾ ਵੇਚਦਾ, ਨਾ ਪੀਂਦਾ, ਨਾ ਦੇਖਿਆ ਸਾਡੇ ਪਿੰਡ ਨੇ।
ਹਲਕਾ ਜਗਰਾਉਂ ਦਾ ਪਹਿਲਾ ਪਿੰਡ ਤੁਹਾਡੇ ਜ਼ਬਾਨੀ ਸੁਣ ਰਹੇ ਹਾਂ ਕਿ ਵੀ ਜਿਹੜਾ ਨਸ਼ਾ ਮੁਕਤ ਹੈ।
ਹਾਂਜੀ।
ਜਿੱਥੇ ਨਾ ਵਿਕਦਾ, ਨਾ ਨਸ਼ਾ ਆਉਂਦਾ, ਤੇ ਨਾ ਕੋਈ ਖਾਂਦਾ।
ਦੇਖਿਆ ਵੀ ਨਹੀਂ ਕਿਸੇ ਨੇ। ਦੇਖਿਆ ਵੀ ਨਹੀਂ ਕਿਸੇ ਨੇ ਨਸ਼ਾ ਹੈ ਕੀ ਚੀਜ਼ ਹੈ।
ਵਧੀਆ ਗੱਲ ਆ। ਤੇ ਇਸ ਦੇ ਵਿੱਚ ਨਾ ਇੱਕ ਮੁਹਿੰਮ ਦੇ ਵਿੱਚ ਸੀਐਮ ਸਾਹਿਬ ਨੇ ਕੁਝ ਬਿਆਨ ਕੀਤੇ ਸੀਗੇ ਵੀ ਪਿੰਡ ਦੇ ਸਰਪੰਚਾਂ ਨੂੰ, ਜਿਸ ਪਿੰਡ ਦੇ ਵਿੱਚ ਕੋਈ ਨਸ਼ਾ ਨਹੀਂ ਹੈਗਾ, ਉਸ ਪਿੰਡ ਦੇ ਸਰਪੰਚ ਨੂੰ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਾਊਗਾ, ਨਾਲ ਉਸ ਪਿੰਡ ਨੂੰ ਵਿਸ਼ੇਸ਼ ਤੌਰ ਤੇ ਗ੍ਰਾਂਟਾਂ ਜਿਹੜੀਆਂ ਹੈਗੀਆਂ ਵੱਧ ਦਿੱਤੀਆਂ ਜਾਣਗੀਆਂ, ਕੁਝ ਪਲੇ ਗਰਾਊਂਡਾਂ ਵੀ ਦਿੱਤੀਆਂ ਜਾਣਗੀਆਂ।
ਦੇਖੋ ਜੀ, ਅੱਜ ਮੈਂ ਸਟੇਜ ਤੋਂ ਹੀ ਅਨਾਉਂਸ ਕੀਤਾ ਸੀਗਾ, ਹੁਣ ਪਿੰਡਾਂ 'ਚ ਖੇਡ ਗਰਾਊਂਡ ਬਣਨ ਜਾ ਰਹੇ ਨੇ। ਮੈਂ ਸਟੇਜ ਤੋਂ ਬੋਲਿਆ ਸੀ ਅੱਜ ਵੀ ਸਾਰੇ ਪਿੰਡ ਦੇ ਸਾਹਮਣੇ, ਸਾਰੇ ਸਾਡੇ ਲੀਡਰ ਸਾਹਿਬਾਨ ਬੈਠੇ ਸੀਗੇ। ਮੈਂ ਕਿਹਾ ਵੀ ਖੇਡਾਂ ਗਰਾਊਂਡਾਂ ਉੱਥੇ ਬਣਾਓ ਜਿੱਥੇ ਬੱਚੇ ਖੇਡਣ ਯੋਗ ਹੋਣ। ਜਿਹੜੇ ਪਿੰਡਾਂ 'ਚ ਨਸ਼ਾ ਹੈ, ਉਹ ਬੱਚੇ ਖੇਡਣ ਯੋਗ ਤਾਂ ਹੈ ਨਹੀਂਗੇ। ਅਸੀਂ ਉਹਨਾਂ ਨੂੰ ਗਰਾਊਂਡਾਂ ਬਣਾ ਕੇ ਦਿੰਦੇ ਹਾਂ। ਗਰਾਊਂਡਾਂ ਉਸ ਪਿੰਡ 'ਚ ਬਣਾਓ ਜਿੱਥੇ ਕੋਈ ਨਸ਼ਾ ਨਹੀਂ ਹੈ, ਜਿੱਥੇ ਬੱਚੇ ਖੇਡਣ ਦੇ ਯੋਗ ਹਨ। ਦੂਜੀ ਗੱਲ ਆ ਜੀ, ਜਿਸ ਪਿੰਡ 'ਚ ਗਰਾਊਂਡ ਬਣੂਗੀ, ਬੱਚੇ ਖੇਡਣਗੇ, ਉਹਨਾਂ ਨੂੰ ਵੇਖ ਕੇ ਨਾਲ ਦਾ ਪਿੰਡ ਦੇ ਬੱਚੇ ਵੀ ਉਤਸ਼ਾਹ ਹੋਣਗੇ, ਨਸ਼ੇ ਪੱਤੇ ਤੋਂ ਰਹਿਤ ਹੋਣਗੇ। ਕਿਉਂਕਿ ਨਸ਼ਾ ਕੋਈ ਸਰਕਾਰ ਨਹੀਂ ਹਟਾ ਸਕਦੀ, ਨਹੀਂ ਨਸ਼ਾ ਹਟਾ ਸਕਦਾ ਮਾਂ ਪਿਓ। ਜਦੋਂ ਬਾਹਰੋਂ ਬੱਚਾ ਕੁਝ ਖਾ ਪੀ ਕੇ ਆਉਂਦਾ ਨਾ ਘਰੇ, ਜਾਂ ਮਾਂ ਤੇ ਪਿਓ ਨੂੰ ਪਤਾ, ਜੇ ਘਰੇ ਬੰਦੇ ਨੂੰ ਕਿਸੇ ਨੂੰ ਪਤਾ ਨਹੀਂ ਹੁੰਦਾ। ਅਸੀਂ ਬੱਚਿਆਂ ਨੂੰ ਅਸੀਂ ਆਪ ਰੋਕ ਸਕਦੇ ਹਾਂ। ਸਾਡੇ ਹਥਿਆਰਾਂ ਨਾਲ, ਸਾਡੇ ਬੋਲਣ ਨਾਲ, ਸਾਡੇ ਕੁਝ ਵੀ ਕਰਨਾ, ਇਹ ਨਸ਼ੇ ਨਹੀਂ ਰੁਕਣੇ।
ਨਸ਼ੇ ਅਸੀਂ ਆਪ ਰੋਕ ਸਕਦੇ ਹਾਂ। ਪੰਚਾਇਤਾਂ ਨੂੰ ਪਹਿਲ ਆਧਾਰ ਤੇ ਦਿੱਤੀ ਜਾਵੇ ਗ੍ਰਾਂਟ ਵੱਡੀ ਰੱਖ ਕੇ ਵੀ ਭਾਈ ਤੁਸੀਂ ਆਪਦੇ ਪਿੰਡ ਦੀ ਨਸ਼ਾ ਮੁਕਤ ਕਰੋ, ਤੁਹਾਨੂੰ ਅਸੀਂ ਇਹ ਗ੍ਰਾਂਟ ਦੇਵਾਂਗੇ। ਕਿਉਂਕਿ ਪੰਚਾਇਤਾਂ 'ਚ ਉਤਸ਼ਾਹ ਹੋਊ, ਪਿੰਡ ਦੇ ਬੰਦਿਆਂ 'ਚ ਉਤਸ਼ਾਹ ਹੋਊਗਾ ਕਿ ਸਾਡੇ ਪਿੰਡ ਨੂੰ ਵੱਡੀ ਗ੍ਰਾਂਟ ਮਿਲਣੀ ਆ, ਸਾਡੇ ਪਿੰਡ ਦਾ ਵਿਕਾਸ ਹੋਣਾ। ਮੈਂ ਸਮਝਦਾ ਵੈਸੇ ਮੇਰੀ ਸੋਚ ਆ, ਉਦਾਹਰਨ ਆ ਹਰ ਇੱਕ ਨੂੰ, ਇਹ ਜੇ ਲਾਗੂ ਹੋ ਜੇ ਤਕਰੀਬਨ ਘੱਟੋ ਘੱਟ 50 ਲੱਖ ਰੁਪਈਆ ਇੱਕ ਪਿੰਡ ਦਿੱਤਾ ਜਾਵੇ, ਜਿਹਦੇ ਵਿੱਚ ਪਿੰਡ ਦੇ ਲੋਕ ਵੀ ਸਾਥ ਦੇਣਗੇ ਵੀ ਸਾਡੇ ਪਿੰਡ ਨੂੰ ਵਿਕਾਸ ਹੋਊਗਾ ਸਾਡੇ ਪਿੰਡ ਦਾ, ਸਾਡੇ ਪਿੰਡ ਦੀ ਖੇਡ ਪਾਰਕਾਂ ਬਣਨਗੀਆਂ। ਤੇ ਸ਼ਾਇਦ ਉਹ ਪੰਚਾਇਤ ਵੀ ਪੂਰਾ ਸਟੈਂਡ ਲਊਗੀ ਗੱਲ 'ਚ ਵੀ ਅਸੀਂ ਆਪਦੇ ਬੱਚੇ ਨੂੰ ਇਕੱਲੇ ਇਕੱਲੇ ਪਰਿਵਾਰ ਘਰੇ ਘਰੇ ਜਾ ਕੇ ਸਮਝਾਈਏ, ਜੇ ਬੱਚਾ ਕਰਦਾ ਉਹਨੂੰ ਅਸੀਂ ਦਾਖਲ ਕਰਾਈਏ, ਉਹਦਾ ਟ੍ਰੀਟਮੈਂਟ ਕਰਾਈਏ, ਤਾਂ ਜੋ ਪੰਜਾਬ ਦੀ ਜਵਾਨੀ ਬਚ ਸਕੂ। ਮੇਰਾ ਸੁਝਾਅ ਤੁਹਾਨੂੰ ਇਹ ਹੈ ਜੀ।
ਸਰਪੰਚ ਸਾਹਿਬ, ਦੇਖਣ 'ਚ ਇੱਕ ਗੱਲ ਹੋਰ ਸਾਹਮਣੇ ਆਈ ਹੈ ਅੱਜ ਦੀ, ਤੁਹਾਨੂੰ ਨਹੀਂ ਲੱਗਦਾ ਕਿ ਤੁਹਾਡੇ ਪਿੰਡ ਇੱਕ ਵਿਤਕਰਾ ਜਿਹਾ ਹੋ ਗਿਆ ਵੀ ਮਤਲਬ ਆਏ ਕੋਈ ਡਿਪਾਰਟਮੈਂਟ ਦਾ ਬੰਦਾ ਕੋਈ ਨਾਲ ਨਹੀਂ ਸੀ, ਕੀ ਕਾਰਨ ਸੀ ਇਹਦਾ?
ਵੈਸੇ ਦੱਸਿਆ ਸੀ ਮੈਨੂੰ ਪ੍ਰੋਫੈਸਰ ਸਾਹਿਬ ਨੇ ਵੀ ਕਹਿੰਦੇ ਪਿੱਛੇ ਮੈਡਮ ਲੇਟ ਸੀਗੇ, ਹੋਰ ਪਿੰਡਾਂ 'ਚ ਕਿਸੇ ਫੰਕਸ਼ਨ ਸੀਗੇ, ਉਹ ਕਹਿੰਦੇ ਵੀ ਗਰਮੀ ਜ਼ਿਆਦਾ ਵੀ ਚਲੋ ਮੈਂ ਤੁਹਾਡੇ ਪਿੰਡ ਆ ਜਾਣਾ। ਬਾਕੀ ਡਿਪਾਰਟਮੈਂਟ ਕੋਈ ਨਹੀਂ ਸੀਗਾ, ਪ੍ਰੋਫੈਸਰ ਸਾਹਿਬ ਇਕੱਲੇ ਆਏ ਸੀ ਜਾਂ ਇੱਕ ਉਹ ਵਾਟਰ ਸੈਨੀਟੇਸ਼ਨ ਵਿਭਾਗ ਦੇ ਆਏ ਸੀਗੇ, ਹੋਰ ਕੋਈ ਨਹੀਂ ਆਇਆ।
ਤੇ ਹੈਲਥ ਡਿਪਾਰਟਮੈਂਟ ਦੀ ਡਿਊਟੀ ਸੀਗੀ ਨਾ ਜੀ, ਉਹਨਾਂ ਨੇ ਤੇ ਆਉਣਾ ਹੀ ਆਉਣਾ ਸੀ।
ਉਹ ਹੁਣ ਇਹ ਤਾਂ ਮੈਂ ਕੁਛ ਕਹਿ ਨਹੀਂ ਸਕਦਾ, ਉਹ ਤਾਂ ਉਹ ਜਾਣਨਗੇ।
ਐਮਐਲਏ ਸਾਹਿਬ ਨੂੰ ਖੁਦ ਆਉਣ ਨੂੰ ਕੀ ਤਕਲੀਫ ਸੀ?
ਮੈਨੂੰ ਕਹਿੰਦੇ ਪਿੱਛੇ ਬਿਜੀ ਦੇ, ਕਹਿੰਦੇ ਜ਼ਿਆਦਾ ਪਿੰਡਾਂ 'ਚ ਹੋਰ ਕਿਤੇ ਜਿਵੇਂ ਨੇ ਜ਼ਿਆਦਾ ਟਾਈਮ ਲੱਗਦਾ, ਲੇਟ ਹੁੰਦੇ ਸੀਗੇ, ਇਸ ਕਰਕੇ।
ਟਾਈਮ ਉਹਦੇ ਹਿਸਾਬ ਨਾਲ ਐਡਜਸਟਮੈਂਟ ਕੀਤੀ ਜਾ ਸਕਦੀ ਸੀ ਨਾ।
ਇਹ ਤਾਂ ਉਹਨੂੰ ਸਵਾਲ ਹੋਈ ਦੇ ਸਕਦੇ ਨਾ, ਮੈਂ ਨਹੀਂ ਦੇ ਸਕਦਾ ਸਵਾਲ।
ਸਰਪੰਚ ਸਾਹਿਬ, ਅੱਜ ਤੁਸੀਂ ਆਪਣੇ ਪਿੰਡ ਵੱਲੋਂ ਐਮਐਲਏ ਸਾਹਿਬ ਦੇ ਪਤੀ ਆਏ ਸੀ ਤੁਹਾਡੇ ਪਿੰਡ ਉਹਨਾਂ ਤੋਂ ਕੋਈ ਮੰਗ ਕੀਤੀ ਆਪਣੇ ਪਿੰਡ ਵਾਸਤੇ?
ਜੀ। ਦੇਖੋ ਜੀ, ਮੰਗ ਤਾਂ ਮੈਂ ਇਹੀ ਕੀਤੀ ਆ ਵੀ ਸੀਐਮ ਸਾਹਿਬ ਦਾ ਇੱਕ ਬਿਆਨ ਸੀ ਵੀ ਜਿਹੜੇ ਪਿੰਡ 'ਚ ਕੋਈ ਨਸ਼ਾ ਨਹੀਂ ਹੋਊਗਾ, ਅਸੀਂ ਉਹਨੂੰ ਇੱਕ ਗ੍ਰਾਂਟ ਤੌਰ ਤੇ ਵੱਡਾ ਪੈਕੇਜ ਦੇਵਾਂਗੇ, ਗ੍ਰਾਂਟ ਦੇਵਾਂਗੇ, ਗ੍ਰਾਂਟ ਦਾ ਦੇਵਾਂਗੇ ਅਸੀਂ। ਦੂਜੀ ਵਾਰ ਖੇਡ ਪਾਰਕ ਦੇਵਾਂਗੇ, ਪਹਿਲ ਆਧਾਰ ਤੇ ਪਿੰਡ ਦੇ ਉਸ ਤੇ ਕੰਮ ਹੋਣਗੇ। ਉਸ ਪਿੰਡ ਦੀ ਪੰਚਾਇਤ ਨੂੰ ਅਸੀਂ ਸੀਐਮ ਸਾਹਿਬ ਆਪ ਆ ਕੇ ਸਨਮਾਨ ਕਰਨਗੇ। ਵੈਸੇ ਮੇਰੇ ਪਿੰਡ ਤਾਂ ਘੱਟੋ ਘੱਟ 8-9 ਮਹੀਨਿਆਂ 'ਚ 20 ਮੀਟਿੰਗਾਂ ਹੋ ਗਈਆਂ ਨੇ। ਸਾਡੇ ਸਾਰਾ ਪੁਲਿਸ ਪ੍ਰਸ਼ਾਸਨ ਕਰ ਗਿਆ ਇੱਥੇ ਆ ਕੇ, ਐਸਡੀਐਮ ਵੀ ਕਰ ਗਿਆ ਆ ਕੇ, ਤਹਿਸੀਲਦਾਰ ਵੀ ਆ ਗਏ, ਅੱਜ ਆਪਣੇ ਸਾਡੇ ਐਮਐਲਏ ਸਾਹਿਬ ਵੀ, ਉਹਨਾਂ ਦੇ ਹਸਬੈਂਡ ਵੀ ਆਏ ਨੇ। ਪਰ ਸਾਤੋਂ ਸੁਝਾਅ ਲਈਦਾ, ਪਰ ਸਾਡੀ ਗੱਲ ਅਗਾਂਹ ਪਤਾ ਨਹੀਂ ਕਿਉਂ ਨਹੀਂ ਪਹੁੰਚਦੀ। ਤੇ ਸਾਡਾ ਪਿੰਡ, ਅਸੀਂ ਆਪਦੇ ਪਿੰਡ ਨੂੰ ਇੰਨਾ ਕੁ ਆਪਦੇ ਕਹਿੰਦੇ ਹਾਂ ਵੀ ਸਾਡਾ ਪਰਿਵਾਰ ਹੈ ਪਿੰਡ ਆਪਦਾ, ਅਸੀਂ ਆਪਦਾ ਪਿੰਡ ਇੰਨਾ ਕੁ ਸਾਂਭ ਕੇ ਰੱਖਿਆ ਪਿਆ ਤੇ ਸਾਡੇ ਪਿੰਡ 'ਚ ਅਸੀਂ ਅੱਜ ਵੀ ਗੱਲ ਕਹਿੰਦੇ ਹਾਂ, ਸਾਡੇ ਪਿੰਡ 'ਚ ਕੋਈ ਨਸ਼ਾ ਨਹੀਂ ਹੈ, ਕਿਉਂਕਿ ਸਾਡਾ ਪਿੰਡ ਇੱਕ ਧੰਨ ਧੰਨ ਬਾਬਾ ਨੰਦ ਸਿੰਘ ਦੀ ਨਗਰੀ 'ਚ ਵਸਿਆ ਹੋਇਆ। ਜੇ ਅਸੀਂ ਬਾਬਾ ਨੰਦ ਸਿੰਘ ਦੇ ਬਚਨਾਂ ਤੇ ਨਹੀਂ ਚੱਲ ਸਕਦੇ ਤੇ ਸਾਨੂੰ ਫਿਰ ਸਾਡੇ, ਮੈਂ ਕਹਿੰਦਾ ਵੀ ਅਸੀਂ ਤਾਂ ਭਾਗਾਂ ਵਾਲੇ ਸਾਡੇ ਪਿੰਡ ਦੇ, ਸਾਡੇ ਨਗਰ ਨਿਵਾਸੀ, ਜਿਨ੍ਹਾਂ ਦੇ ਬੱਚੇ ਅੱਜ ਪੂਰੇ ਖੁਸ਼ਹਾਲ ਨੇ, ਵਧੀਆ ਘਰੇ ਤੇ ਕੰਮ ਕਾਰ ਕਰਦੇ ਨੇ, ਪੜ੍ਹਦੇ ਲਿਖਦੇ ਨੇ, ਪੂਰੀਆਂ ਮੌਜਾਂ ਕਰਦੇ ਨੇ, ਪਰ ਨਸ਼ੇ ਤੋਂ ਰਹਿਤ ਅੱਜ ਤੇ। ਸਰਕਾਰ ਤੋਂ ਅਸੀਂ ਇਹ ਮੰਗ ਕਰਨੀ,
ਸਰਪੰਚ ਸਾਹਿਬ, ਤੁਸੀਂ ਇਸ ਟਾਈਮ ਸਾਡੇ ਮਾਧਿਅਮ ਰਾਹੀਂ ਸਰਕਾਰ ਤੋਂ ਕੀ ਮੰਗ ਕਰਨੀ ਚਾਹੁੰਦੇ ਹੋ?
ਦੇਖੋ ਜੀ, ਸਰਕਾਰ ਤੋਂ ਹੀ ਮੰਗ ਕਰਨੀ ਚਾਹੁੰਦੇ, ਸਾਡੇ ਪਿੰਡ ਨੂੰ ਪਹਿਲ ਦੇ ਆਧਾਰ 'ਤੇ ਗ੍ਰਾਂਟ ਦਿੱਤੀ ਜਾਵੇ, ਸਾਡੇ ਪਿੰਡ ਦਾ ਪਹਿਲ ਦਾ ਵਿਕਾਸ ਹੋਵੇ ਜੀ, ਸਾਡੇ ਪਿੰਡ 'ਚ ਖੇਡ ਪਾਰਕਾਂ ਬਣਨ ਤਾਂ ਸਾਡੇ ਬੱਚੇ ਜਿਹੜੇ ਨੇ ਉਹ ਖੇਡ ਖੇਡ ਸਕਣ ਜਾਂ ਅੱਗੇ ਆਪਦੀ ਜਵਾਨੀ ਬਚਾ ਸਕਣ।
ਸਰਪੰਚ ਸਾਹਿਬ, ਅੱਗੇ ਆਪਣੇ ਤੁਹਾਡੇ ਪਿੰਡ ਦੇ ਵਿੱਚ ਬਹੁਤ ਵੱਡਾ ਸਮਾਗਮ ਹੈ, ਬਾਬਾ ਨੰਦ ਸਿੰਘ ਜੀ ਦੀ ਬਰਸ਼ੀ ਆ ਰਹੀ ਹੈ। ਉਸ ਟਾਈਮ ਤਕਰੀਬਨ ਆਲ ਇੰਡੀਆ ਦੇ ਹੀ ਲੀਡਰ ਸਾਹਿਬਾਨ ਇੱਥੇ ਨਤਮਸਤਕ ਹੁੰਦੇ ਆ ਕੇ, ਸੀਐਮ ਸਾਹਿਬ ਖੁਦ ਵੀ ਹੁੰਦਾ, ਜੇ ਉਹ ਨਾ ਆਉਣਗੇ ਤਾਂ ਉਹਨਾਂ ਦਾ ਪਰਿਵਾਰਕ ਮੈਂਬਰ ਆਊਗਾ। ਤੁਹਾਨੂੰ ਲੱਗਦਾ ਕਿ ਵੀ ਤੁਹਾਡੇ ਪਿੰਡ ਨੂੰ ਉਹ ਕੁਛ ਨਾ ਕੁਛ ਮਾਣ ਤਾਣ ਕਰਕੇ ਜਾਣਗੇ?
ਦੇਖੋ ਜੀ, ਅਸੀਂ ਜੋ ਅੱਜ ਗੱਲਾਂ ਤੁਹਾਡੇ ਮਾਧਿਅਮ ਤੇ ਕਹਿ ਰਹੇ ਹਾਂ ਅਸੀਂ, ਸਾਨੂੰ ਉਮੀਦ ਤਾਂ ਪੂਰੀ ਆ ਤੇ ਸਾਡੇ ਜਿਹੜੇ ਅੱਜ ਲੀਡਰ ਸਾਹਿਬ ਆਏ ਸੀਗੇ, ਲੀਡਰ ਸਾਹਿਬਾਨ ਦੇ ਪਹੁੰਚੇ ਸਾਡੇ ਪਿੰਡ ਵਿੱਚ, ਉਹ ਗੱਲ ਪਹੁੰਚਾਉਣਗੇ ਤੇ ਸਾਨੂੰ ਗ੍ਰਾਂਟ ਮਿਲ ਵੀ ਸਕਦੀ ਹੈ। ਸਾਨੂੰ ਪੂਰੀ ਉਮੀਦ ਆ। ਭਗਵੰਤ ਮਾਨ ਦਾ ਕੋਈ ਵੀ ਇੱਥੇ ਉਹਨਾਂ ਦੀ ਮਾਤਾ, ਉਹਨਾਂ ਦੀ ਸਿਸਟਰ ਜਾਂ ਉਹਨਾਂ ਦੇ ਭੈਣ ਜੀ ਕੋਈ, ਉਹਨਾਂ ਦੀ ਵਾਈਫ ਕੋਈ ਵੀ ਆਵੇ ਇੱਥੇ, ਸਾਨੂੰ ਉਹਨਾਂ ਤੋਂ ਬਹੁਤ ਉਮੀਦ ਆ ਕਿ ਸਾਡੇ ਪਿੰਡ ਨੂੰ ਵੱਡੀ ਗ੍ਰਾਂਟ ਦੇ ਕੇ ਜਾਣਗੇ ਬਰਸੀ ਤੇ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਜੀ?
ਸਰਕਾਰ ਨੂੰ ਬੇਨਤੀ ਕਰ ਸਕਦੇ।
ਵੀਰ ਜੀ, ਜਿਵੇਂ ਸਰਪੰਚ ਸਾਹਿਬ ਤੁਹਾਡੇ ਪਿੰਡ ਦੇ ਬਹੁਤ ਦਾਅਵੇ ਕਰਦੇ ਆ ਵੀ ਸਾਡਾ ਪਿੰਡ ਨਸ਼ਾ ਮੁਕਤ ਹੈ, ਕੀ ਤੁਸੀਂ ਇਸ ਨੂੰ ਸਹਿਮਤੀ ਦਿੰਦੇ ਹੋ ਵੀ ਤੁਹਾਡੇ ਪਿੰਡ 'ਚ ਬਿਲਕੁਲ ਨਹੀਂ ਨਸ਼ਾ ਹੈਗਾ?
ਹਾਂਜੀ, ਸਰਪੰਚ ਸਾਹਿਬ ਜੋ ਕਹਿ ਰਹੇ ਆ ਬਿਲਕੁਲ ਸਹੀ ਕਹਿ ਰਹੇ ਆ। ਸਾਡਾ ਪਿੰਡ ਨਸ਼ਾ ਮੁਕਤ ਆ। ਪਿੰਡ ਵਿੱਚ ਕੋਈ ਵੀ ਨਹੀਂ, ਕੋਈ ਨਾ ਕੋਈ ਥਾਣੇ ਦਾ, ਕੋਈ ਨਾ ਕੋਈ ਹੋਰ ਕੋਈ, ਬਿਲਕੁਲ ਨਸ਼ਾ ਮੁਕਤ ਆ। ਬਹੁਤ ਵਧੀਆ ਪਿੰਡ ਆ ਜੀ।
ਹਾਂਜੀ, ਸਾਡੇ ਪਿੰਡ ਪਹਿਲੇ ਆਧਾਰ ਤੇ ਹੈ ਜੀ, ਸਾਡੇ 84 ਪਿੰਡਾਂ 'ਚ ਸਾਡੇ ਪਿੰਡ 'ਚ ਕੋਈ ਨਸ਼ਾ ਅੱਜ ਤੱਕ ਕਿਸੇ ਬੱਚੇ ਨੇ ਦੇਖਿਆ ਹੀ ਨਹੀਂ ਕਿਹੋ ਜਿਹਾ ਨਸ਼ਾ ਹੁੰਦਾ। ਜਿਹੜੇ ਸਰਪੰਚ ਸਾਹਿਬ ਕਹਿ ਰਹੇ ਆ ਉਹ ਪਹਿਲੇ ਇੱਕ ਨੰਬਰ ਤੇ ਸਹੀ ਗੱਲਾਂ।
ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਕਿਆ ਨਾਮ ਹੈ ਆਪਣਾ?
ਵੀਰ ਜੀ, ਮੇਰਾ ਨਾਮ ਅਮਰਜੀਤ ਸਿੰਘ ਹੈ ਜੀ।
ਮੈਂਬਰ ਪੰਚਾਇਤ?
ਹਾਂਜੀ, ਮੈਂਬਰ ਪੰਚਾਇਤ।
ਅੱਜ ਤੁਹਾਡੇ ਪਿੰਡ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਟੀਮ ਆਈ ਸੀਗੀ ਜਿਹੜੇ ਮੀਟਿੰਗ ਹੋਈ ਆ ਤੁਹਾਡੇ ਪਿੰਡ ਦੇ ਵਿੱਚ, ਕੀ ਕਹਿਣਾ ਚਾਹੋਗੇ ਇਸ ਸੰਬੰਧ ਵਿੱਚ?
ਜੀ। ਦੇਖੋ ਜੀ, ਸਾਡਾ ਪਿੰਡ ਤਾਂ ਪਹਿਲਾਂ ਹੀ ਨਸ਼ਾ ਮੁਕਤ ਹੈ। ਬਾਬਾ ਨੰਦ ਸਿੰਘ ਜੀ ਸਾਡੇ ਤੇ ਕਿਰਪਾ ਹੈ। ਸਾਡੇ ਪੂਰੇ ਪਿੰਡ ਚੋਂ ਕੋਈ ਇਹੋ ਜਿਹਾ ਨਹੀਂ ਹੈਗਾ ਵੀ ਜਿਹੜਾ ਨਸ਼ਾ ਕਰਦਾ ਹੋਵੇ, ਨਾ ਅੱਜ ਤੱਕ ਅਸੀਂ ਦੇਖਿਆ। 20 ਸਾਲ ਹੋ ਗਏ ਸਾਡੇ ਸਰਪੰਚ ਸਾਹਿਬ ਨੂੰ ਸਰਪੰਚੀ ਕਰਦੇ ਨੂੰ, ਅਸੀਂ ਭਰਾਵਾਂ ਦੀ ਤਰ੍ਹਾਂ ਸਾਡਾ ਪਿੰਡ ਰਹਿੰਦਾ। ਕੋਈ ਸਾਡੇ ਜਾਤ ਪਾਤ ਜਾਂ ਛੂਤ ਛਾਤ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਕੋਈ ਸਾਡੇ ਪਿੰਡ 'ਚ ਕੋਈ ਲੜਾਈ ਝਗੜਾ ਹੁੰਦਾ ਵੀ ਆ ਸਾਡੇ ਪਰਿਵਾਰਾਂ 'ਚ, ਚਲੋ ਆਸ ਮਾੜਾ ਮੋਟਾ ਹੁੰਦਾ ਰਹਿੰਦਾ, ਅਸੀਂ ਆਪਣਾ ਇੱਥੇ ਘਰੇ ਬੈਠ ਕੇ ਨਿਬੇੜ ਲੈਂਦੇ ਹਾਂ। ਅੱਜ ਤੱਕ ਥਾਣੇ ਸਾਡਾ ਕੇਸ ਨਹੀਂ ਗਿਆ ਨਸ਼ੇ ਦੇ। ਤਾਂ ਅੱਜ ਤੱਕ ਮੇਰੀ 62 ਸਾਲ ਦੀ ਉਮਰ ਹੋ ਚੱਲੀ ਹੈ ਜੀ। ਜਿਹੜਾ ਚਿੱਟਾ ਕਹਿੰਦੇ ਆ, ਅਸੀਂ ਤਾਂ ਅੱਜ ਤੱਕ ਉਹਦਾ ਦਰਸ਼ਨ ਵੀ ਨਹੀਂ ਕੀਤੇ ਵੀ ਉਹ ਹੁੰਦਾ ਚਿੱਟਾ ਕਿੱਦਾਂ ਦਾ ਹੁੰਦਾ, ਚਿੱਟਾ ਹੁੰਦਾ ਉਹਦਾ ਰੰਗ ਕਾਲਾ ਹੁੰਦਾ ਜਾਂ ਕੀ ਉਹਦਾ ਰੰਗ ਹੈ। ਵਰਤਣ ਦਾ ਤਾਂ ਇੱਕ ਦੂਰ ਦੀ ਗੱਲ ਹੈ। ਦੂਜੀ ਗੱਲ ਇਹ ਹੈ ਵੀ ਜਿਹੜਾ ਇਹ ਸਹੁੰ ਚੁੱਕ ਸਮਾਗਮ ਹੋਇਆ, ਚਲੋ ਠੀਕ ਹੈ, ਉਹ ਵੀਰ ਜੀ ਹੁਣੀ ਆਏ ਸੀ, ਉਹਨਾਂ ਨੇ ਕਿਹਾ ਵੀ ਸਹੁੰ ਖਾਣੀ ਹੈ, ਸਹੁੰ ਖਾ ਲਈ ਆ। ਅਸੀਂ ਤਾਂ ਪਹਿਲਾਂ ਹੀ ਸਹੁੰ ਖਾਧੀ ਹੋਈ, ਸਾਡੇ ਤਾਂ ਬਾਬਾ ਜੀ ਦੀ ਕਿਰਪਾ ਹੀ ਸਾਡੇ ਤੇ ਇੰਨੀ ਹੈ ਵੀ ਸਾਡਾ ਕੋਈ ਮਤਲਬ ਹੀ ਨਹੀਂ ਹੈਗਾ ਇਸ ਨਸ਼ੇ ਬਾਰੇ ਤਾਂ।
ਬਾਕੀ ਇਹਨਾਂ ਦੀ ਕਿਰਪਾ, ਸਾਡੇ ਭਰਾ ਛੋਟੇ ਮੇਰੇ ਤੋਂ ਛੋਟੇ ਆ, ਪਦਵੀ 'ਚ ਵੱਡੇ ਆ ਮੇਰੇ ਤੋਂ, ਪਰ ਕੋਈ ਇਹੋ ਜਿਹੀ ਗੱਲ ਨਹੀਂ, ਪਰਿਵਾਰ ਦੀ ਤਰ੍ਹਾਂ ਅਸੀਂ ਰਹਿੰਦੇ ਹਾਂ, ਕੋਈ ਸਾਡੇ 'ਚ ਇਹੋ ਜਿਹੀ ਗੱਲ ਨਹੀਂ ਹੈਗੀ। ਸਾਡੇ ਤਕਰੀਬਨ 6-700 ਵੋਟ ਹੈ ਪਿੰਡ ਦੀ। ਕਦੇ ਵੀ ਅਸੀਂ ਇੱਕ ਦੂਜੇ ਨਾਲ ਕਦੇ ਉੱਚੀ ਗੱਲ ਨਹੀਂ ਕੀਤੀ, ਪਰਿਵਾਰ ਦੀ ਤਰ੍ਹਾਂ ਰਹਿੰਦੇ ਆ। ਇੱਥੇ ਬੈਠੇ ਆ ਜਾਂ ਘਰੇ ਦੂਜੇ ਘਰੇ ਬਹਿ ਜਾ ਵੜੀਏ, ਸਾਨੂੰ ਕੋਈ ਫਰਕ ਨਹੀਂ ਹੈਗਾ। ਇੱਥੇ ਰੋਟੀ ਖਾ ਲਈ, ਦੂਜੇ ਘਰੇ ਜਾ ਕੇ ਖਾ ਲਈ, ਸਾਨੂੰ ਕੋਈ ਫਰਕ ਨਹੀਂ ਪੈਂਦਾ।
ਕੀ ਲੱਗ ਰਿਹਾ ਤੁਹਾਨੂੰ ਵੀ ਸਰਕਾਰ ਤੁਹਾਨੂੰ ਜਿਹੜੇ ਗਰਾਊਂਡ ਆ ਅਨਾਉਂਸ ਕਰ ਰਹੀ ਹੈ, ਉਹਦੇ ਵਿੱਚ ਤੁਹਾਡਾ ਲਿਸਟ ਵਿੱਚ ਨਾਮ ਹੋਏਗਾ?
ਦੇਖੋ ਜੀ, ਅਸੀਂ ਤਾਂ ਉਮੀਦ ਹੀ ਕਰ ਸਕਦੇ ਹਾਂ। ਆਪਣੇ ਲਈ ਸਾਡਾ ਅਸੀਂ ਪੂਰਾ ਸਹਿਯੋਗ ਪੰਚਾਇਤ ਵੱਲੋਂ ਸਰਕਾਰ ਨੂੰ ਦੇ ਰਹੇ ਹਾਂ, ਪਹਿਲਾਂ ਵੀ ਅਸੀਂ ਦੇ ਰਹੇ ਹਾਂ। ਨਸ਼ਿਆਂ ਲਈ ਤਾਂ ਸਾਡੇ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਕੋਈ ਇਹੋ ਜਿਹੀ ਗੱਲ ਨਹੀਂ, ਬਾਕੀ ਹੁਣ ਸਰਕਾਰ ਤੇ ਆ ਵੀ ਉਹ ਤੁਹਾਨੂੰ ਕੀ ਦਿੰਦੇ ਆ।
ਤੁਸੀਂ ਕੋਈ ਐਮਐਲਏ ਸਾਹਿਬ ਨੂੰ ਗੁਜ਼ਾਰਿਸ਼ ਕਰਨੀ ਚਾਹੋਗੇ?
ਬਸ ਇਹੀ ਹੈ ਜੀ, ਸਾਨੂੰ ਵੀ ਪਹਿਲ ਦੇ ਆਧਾਰ ਤੇ ਸਾਨੂੰ ਜਿਹੜੇ ਉਹਨਾਂ ਨੇ ਅਨਾਉਂਸਮੈਂਟ ਕੀਤੀ ਹੋਈ ਹੈ, ਪਹਿਲ ਦੇ ਆਧਾਰ ਤੇ ਸਾਨੂੰ ਗਰਾਊਂਡ ਮੁਹੱਈਆ ਕਰਾਉਣ। ਸਾਡੇ ਬੱਚਿਆਂ ਨੂੰ ਦੇਖ ਕੇ ਨਾਲ ਲਾਗਲੇ ਪਿੰਡਾਂ ਦੇ ਬੱਚੇ ਵੀ ਇੱਧਰ ਨੂੰ ਝੁਕਾਅ ਕਰਨਗੇ ਖੇਡਾਂ ਵੱਲ ਨੂੰ।